ਹਾਂਜੀ ਦੋਸਤੋ, ਕਿਆ ਹਾਲ ਚਾਲ ਨੇ? ਆਹ ਦੇਖੋ, ਅੱਜ ਆਪਾਂ ਮਿੱਟੀ ਨਾਲ ਮਿੱਟੀ ਹੋ ਰਹੇ ਹਾਂ। ਆਹ ਦੇਖੋ, ਆਹ ਬੰਦਾ ਇੱਕ ਨਾਲ, ਆਹ ਬੰਦਾ ਇਹ ਹਵਾ ਭਰ ਰਿਹਾ ਰੇਹੜੀ 'ਚ। ਜਿਹੜਾ ਆਪਾਂ ਨੇ ਨਾ ਸ਼ੈੱਡ ਬਣਾਇਆ ਸੀ, ਉਹਦੇ 'ਚ ਆਪਾਂ ਮਿੱਟੀ ਪਾ ਰਹੇ ਹਾਂ। ਆਹ ਦੇਖੋ, ਫਿਰ ਕੱਲ੍ਹ ਨੂੰ ਆਪਾਂ ਉਰੇ ਮੈਸਾਂ ਖੜਾਉਣੀਆਂ ਨੇ। ਆਹ ਜਿਹੜੀ ਸ਼ੈੱਡ ਪਾਇਆ ਸੀ ਆਪਾਂ ਨੇ, ਆਹ ਦੇ। ਹਾਂ, ਦੇਖੋ, ਇਹ ਡੰਗਰ ਫਿਰ ਕੱਲ੍ਹ ਨੂੰ ਹੁਣ ਆਪਾਂ ਨੇ ਇੱਥੇ ਖੜਾਉਣੇ ਸ਼ੁਰੂ ਕਰਨੇ ਨੇ ਮਿੱਟੀ 'ਚ, ਤਾਂ ਆਪਾਂ ਪਾ ਰਹੇ ਹਾਂ। ਆਹ ਸ਼ੈੱਡ ਬਣਾਇਆ ਸੀ ਆਪਾਂ ਨੇ ਹੁਣੇ ਪਿਛਲੇ ਹਫਤੇ। ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਜਿਹੜੇ ਕਿ ਆਪਾਂ ਹੋਰ ਵੀ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਦਿਖਾ ਸਕੀਏ, ਪਸ਼ੂਆਂ ਬਾਰੇ ਜਾਣਕਾਰੀ ਦੇ ਸਕੀਏ। ਮਿਲਦੇ ਹਾਂ ਨੈਕਸਟ ਵੀਡੀਓ 'ਚ। Thank you. ਆਹ ਦੇਖੋ, ਗੋਹੇ ਦੇ ਢੇਰ ਆਪਾਂ ਇੱਥੇ ਹੀ ਲਾ ਕੇ ਰੱਖਦੇ ਹਾਂ। ਆਹ ਦੇਖੋ, ਇੱਕ ਢੇਰੀ ਆ ਤੇ ਮੱਛਰਾਂ ਦਾ ਘਰ ਬਣਾ ਕੇ ਰੱਖਦੇ ਹਾਂ ਆਪਾਂ ਪੂਰੀ।